ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਜਿੰਦਾਬਾਦ।
ਪੰਜਾਬ ਅੰਦਰ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਪੂਰੀ ਤਰ੍ਹਾਂ ਜਿਹੜੀਆਂ ਨੇ ਸਿਖਰਾਂ ਤੇ ਨੇ। ਜਿਹੜਾ ਚੋਣ ਪ੍ਰਚਾਰ ਹੈ ਇਹਨਾਂ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਜ਼ੋਰ ਫੜਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਮਹਿਜ਼ ਤਿੰਨ ਜਾਂ ਚਾਰ ਦਿਨ ਜਿਹੜੇ ਨੇ ਇਹ ਚੋਣਾਂ ਨੂੰ ਬਾਕੀ ਨੇ। ਤੁਹਾਨੂੰ ਦੱਸ ਦਈਏ ਕਿ ਚੌਦਾਂ ਦਸੰਬਰ ਨੂੰ ਇਹ ਚੋਣਾਂ ਨੇ ਤੇ ਸਤਾਰਾਂ ਨੂੰ ਇਹਨਾਂ ਦੇ ਨਤੀਜੇ ਆਉਣੇ ਨੇ, ਜਿਸ ਦੇ ਚਲਦਿਆਂ ਇਹਨਾਂ ਚੋਣ ਪ੍ਰਚਾਰਾਂ ਦੀਆਂ ਜਿਹੜੀਆਂ ਰੌਣਕਾਂ ਨੇ ਪਿੰਡ ਪੱਧਰ ਤੇ ਨਜ਼ਰ ਆ ਰਹੀਆਂ ਨੇ। ਇਸ ਵੇਲੇ ਅਸੀਂ ਪਿੰਡ ਪਟੋਆ ਦੇ ਵਿੱਚ ਖੜੇ ਹਾਂ। ਪਿੰਡ ਪਟੋਆ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਦਲਬੀਰ ਸਿੰਘ ਬਿੱਲਾ ਪਟੋਆ ਇੱਥੋਂ ਦੇ ਸਰਪੰਚ ਨੇ, ਉਹ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਜਿਹੜੇ ਉਹ ਲੜ ਰਹੇ ਨੇ। ਸੋ ਵੱਖੋ ਵੱਖ ਉਮੀਦਵਾਰਾਂ ਦੇ ਹੱਕ 'ਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਨੇ ਜਾਂ ਹਲਕਾ ਇੰਚਾਰਜ ਨੇ ਕਮਲਜੀਤ ਚਾਵਲਾ ਹੋਣ ਜਾਂ ਹੋਰ ਵੱਖੋ ਵੱਖ ਆਗੂ ਹੋਣ, ਉਹਨਾਂ ਵੱਲੋਂ ਚੋਣ ਪ੍ਰਚਾਰ ਜਿਹੜਾ ਵਾ ਵਿੱਢਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਚੋਣ ਰੈਲੀ ਹੈ, ਚੋਣ ਰੈਲੀ ਪੂਰੀ ਤਰ੍ਹਾਂ ਕਿਸੇ ਵੱਡੇ ਚੋਣ ਜਲਸੇ ਦਾ ਜਿਹੜਾ ਵਾ ਉਹ ਭੁਲੇਖਾ ਪਾ ਰਹੀ ਹੈ। ਤੇ ਆਓ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਜਾਂ ਦਲਬੀਰ ਸਿੰਘ ਬਿੱਲਾ ਭਟੋਆ, ਵੱਖੋ ਵੱਖ ਆਗੂਆਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਸ ਸਬੰਧ ਦੇ ਵਿੱਚ ਜੋ ਚੋਣ ਪ੍ਰਚਾਰ ਹੈ ਉਹਨਾਂ ਦਾ ਕੀ ਕਹਿਣਾ, ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਫਤਵਾ ਜਿਹੜਾ ਵਾ ਲੋਕਾਂ ਤੋਂ ਪਿੰਡ ਪੱਧਰ ਤੇ ਮਿਲਦਾ ਹੋਇਆ ਨਜ਼ਰ ਆ ਰਿਹਾ। ਪ੍ਰਧਾਨ ਜੀ, ਲੰਬੇ ਸਮੇਂ ਤੋਂ ਵਿਰੋਧੀ ਧਿਰਾਂ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਬੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਜਾਂਦਾ ਸੀ ਕਿ ਡਾਇਨਾਸੌਰ ਆ ਸਕਦੇ ਨੇ ਪਰ ਅਕਾਲੀ ਦਲ ਨਹੀਂ ਆ ਸਕਦਾ। ਪਰ dinanagar ਹਲਕਾ ਜਿਹੜਾ ਵਾ ਇਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ, ਪਰ ਇੱਥੇ ਵੱਡੇ ਚੋਣ ਜਲਸੇ ਦਾ ਭੁਲੇਖਾ ਪੈ ਰਿਹਾ ਵਾ ਤੇ ਤਰਨਤਾਰਨ ਦੀ ਇਲੈਕਸ਼ਨ ਦੇ ਨਾਲ ਕੁਝ ਠੱਲ ਉਸ ਪ੍ਰਚਾਰ ਨੂੰ ਪਈ ਲੱਗਦੀ।
ਦੇਖੋ, ਤਰਨਤਾਰਨ ਦੇ ਲੋਕਾਂ ਨੇ ਬੜਾ ਵੱਡਾ ਹੰਗਾਰਾ ਦਿੱਤਾ ਤੇ ਉਹਦੇ ਕਰਕੇ ਅਕਾਲੀ ਦਲ ਦਾ ਗ੍ਰਾਫ ਉੱਪਰ ਆਇਆ। ਪਰ ਉਹ ਤੋਂ ਪਹਿਲਾਂ ਪਿੱਛੇ ਜਾਈਏ, ਜਦੋਂ ਝਾੜੂ ਵਾਲਿਆਂ ਨੇ, ਇਹ ਸਰਕਾਰ ਨੇ ਜ਼ਮੀਨਾਂ ਐਕਵਾਇਰ ਸ਼ੁਰੂ ਕੀਤੀਆਂ, ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇਹ ਗੱਲ ਉਠਾਈ ਕਿ ਤੁਸੀਂ ਇਹ ਜ਼ਮੀਨਾਂ ਗਲਤ ਐਕਵਾਇਰ ਕਰ ਰਹੇ ਜੇ, ਜ਼ਮੀਨਾਂ ਦੇ ਪੈਸੇ ਨਹੀਂ ਮਿਲਣੇ, ਜ਼ਮੀਨ ਕਿਸਾਨ ਜਿਹੜੇ ਫਸਲ ਬੀਜਦੇ ਨੇ ਕਿੱਧਰ ਨੂੰ ਜਾਣਗੇ। ਉਲਟਾ ਉਹਨਾਂ ਨੂੰ ਇਹ ਗੱਲ ਕਹਿ ਤੀ ਵੀ ਤੁਹਾਨੂੰ ਕਰੋੜ ਕਰੋੜ ਰੁਪਈਆ ਜਿਹੜਾ ਇਹ ਖਰਚਾ ਦੇਣਾ ਪਏਗਾ ਇਹਨੂੰ ਡਿਵੈਲਪ ਕਰਨ ਵਾਸਤੇ, ਜਿਹੜੀਆਂ ਕਲੋਨੀਆਂ ਕੱਟਣੀਆਂ। ਤੇ ਸਭ ਤੋਂ ਪਹਿਲਾ ਧਰਨਾ ਸਰਦਾਰ ਸੁਖਬੀਰ ਸਿੰਘ ਜੀ ਅਗਵਾਈ ਵਿੱਚ ਅਸਾਂ ਲੁਧਿਆਣੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਫਿਰ ਪਟਿਆਲੇ ਦਿੱਤਾ ਪਾਰਟੀ ਦੇ ਵਰਕਰਾਂ ਨੇ, ਫਿਰ ਰੋਪੜ, ਫਿਰ ਮੋਹਾਲੀ। ਅਲਟੀਮੇਟਲੀ ਉਹਨੂੰ ਕਾਨੂੰਨ ਵਾਪਸ ਲੈਣੇ ਪਏ ਤੇ ਕੋਈ ਵੀ ਦੂਜੀਆਂ ਪਾਰਟੀਆਂ ਲੀਡਰ ਅੱਗੇ ਨਹੀਂ ਆਇਆ, ਕਿਉਂਕਿ ਕਾਂਗਰਸ ਨੇ ਝਾੜੂ ਵਾਲਿਆਂ ਤੇ ਆਉਣਾ ਨਹੀਂ ਸੀ, ਕਿਉਂਕਿ ਉਹ ਜ਼ਮੀਨਾਂ ਐਕਵਾਇਰ ਉਹ ਕਰ ਰਹੇ ਸੀ। ਤੇ ਕਾਂਗਰਸ ਵਾਲੇ ਇਸ ਕਰਕੇ ਨਹੀਂ ਆਉਂਦੇ ਕਿ ਕਾਂਗਰਸ ਵਾਲਿਆਂ ਵੀ ਜ਼ਮੀਨਾਂ ਬੜੀਆਂ ਐਕਵਾਇਰ ਕੀਤੀਆਂ। ਤੇ ਉਹਦੇ ਨਾਲ ਲੋਕਾਂ 'ਚ ਇਹ ਗੱਲ ਹੋਈ ਕਿ ਇੱਕੋ ਇੱਕ ਅਕਾਲੀ ਦਲ ਦੀ ਖੇਤਰੀ ਪਾਰਟੀ ਆ ਜਿਹਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ, ਇਹ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਨੇ, ਇਸ ਕਰਕੇ ਲੋਕੀ ਜੁੜਨੇ ਸ਼ੁਰੂ ਹੋਏ। ਦੂਜੀ ਗੱਲ ਇਹ ਹੋਈ, ਤੇ ਗੱਲ ਤੇ ਮਾੜੀ ਹੋਈ ਕਿ ਹੜ੍ਹ ਪਏ, ਹੜ੍ਹਾਂ 'ਚ ਲੋਕਾਂ ਦਾ ਨੁਕਸਾਨ ਹੋਇਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪ ਅੱਗੇ ਆਏ, ਆਪਣੇ ਕੋਲੋਂ ਪੈਸੇ ਦਿੱਤੇ, ਬੀਜ ਦਿੱਤੇ, ਦਵਾਈਆਂ ਦਿੱਤੀਆਂ, ਸਾਡੀਆਂ ਡਿਊਟੀਆਂ ਲਾਈਆਂ ਤੇ ਲੋਕਾਂ ਨਾਲ ਖਲੋਤੇ ਤੇ ਲੋਕੀ ਸਮਝਣ ਲੱਗ ਪਏ ਵੀ ਇੱਕੋ ਇਨਸਾਨ ਆ ਜਿਹੜਾ ਅਕਾਲੀ ਦਲ ਦੀ ਪਾਰਟੀ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ, ਜਿਹਨੇ ਸਾਡੀ ਆਣ ਕੇ ਬਾਂਹ ਫੜੀ। ਉਸ ਤੋਂ ਬਾਅਦ ਇਹ ਚੋਣਾਂ ਆ ਗਈਆਂ ਤਰਨ ਤਾਰਨ ਦੀਆਂ ਤੇ ਬੜਾ ਵੱਡਾ ਹੁੰਗਾਰਾ ਮਿਲਿਆ। ਇਹਦੇ ਨਾਲ ਦਿਨੋਂ ਦਿਨ ਗ੍ਰਾਫ ਜਿਹੜਾ ਉੱਪਰ ਆਉਣਾ ਸ਼ੁਰੂ ਹੋਇਆ। ਔਰ ਪਹਿਲੀ ਵਾਰੀ ਆ ਮੈਨੂੰ ਰਾਜਨੀਤਿਕ ਤੌਰ ਤੇ ਕਾਫੀ ਪੈਂਤੀ ਚਾਲੀ ਸਾਲ ਹੋ ਗਏ ਐਕਟਿਵ ਪੋਲਿਟਿਕਸ 'ਚ, ਸਰਪੰਚੀ ਤੋਂ ਲੈ ਕੇ ਚੰਗੇ ਚੰਗੇ ਥਾਂ ਚੇਅਰਮੈਨ ਵੀ ਰਹੇ ਆ ਤੇ ਵਿਧਾਨ ਸਭਾ ਦੀਆਂ ਪੌੜੀਆਂ ਵੀ ਚੜ੍ਹੇ ਆ, ਤੇ ਸੀਟ ਹਾਰ ਗਏ ਹੋਈਏ ਤੇ ਲੋਕ ਵਧਾਈ ਦੇਣ। ਦੂਜੇ ਨੰਬਰ ਤੇ ਆਏ ਆ, ਲੋਕਾਂ ਵਧਾਈ ਇਸ ਕਰਕੇ ਦਿੱਤੀ ਕਿ ਸਤਾਈ 'ਚ ਸਰਕਾਰ ਬਣਨ ਦੀ ਜਿਹੜੀ ਨੀਂਹ ਆ ਉਹ ਤੁਹਾਡੀ ਰੱਖੀ ਗਈ ਹੈ। ਦੇਖੇ ਗ੍ਰਾਫ ਬਹੁਤ ਤੇਜ਼ੀ ਨਾਲ ਉੱਤਰ ਉੱਪਰ ਆ ਰਿਹਾ। ਅੱਜ ਮੈਂ ਇੱਥੇ dinanagar ਵਿਧਾਨ ਸਭਾ ਹਲਕੇ 'ਚ ਭਟੋਏ ਪਿੰਡ 'ਚ ਆਇਆ। ਦਲਵੀਰ ਸਿੰਘ ਬਿੱਲਾ ਇੱਥੋਂ ਚੋਣ ਲੜ ਰਹੇ ਜ਼ਿਲ੍ਹਾ ਪ੍ਰੀਸ਼ਦ ਦੀ, ਨਾਲ ਸਾਡੇ ਸੰਮਤੀ ਦੀ ਚੋਣ ਲੜ ਰਹੇ, ਉਹ ਵੀ ਸਾਰੇ ਬੰਦੇ ਆਏ ਨੇ। ਇਹਨਾਂ ਦੇ ਹਲਕੇ ਦੇ ਵਿੱਚ ਚਾਵਲਾ ਸਾਹਿਬ ਦੇ ਨਾਲ ਅੱਜ ਮੈਂ ਵਿਧਾਨ ਸਭਾ dinanagar 'ਚ ਅੱਜ ਚੌਥੀ ਮੀਟਿੰਗ ਆ ਤੇ ਇਸੇ ਤਰ੍ਹਾਂ ਹੀ ਬੜਾ ਵੱਡਾ ਹੁੰਗਾਰਾ ਮਿਲ ਰਿਹਾ ਤੇ ਸਨੇਹ ਦੇ ਲੋਕ ਇਕੱਠੇ ਹੋਣ ਦੇ ਔਰ ਵਿਸ਼ਵਾਸ ਦਵਾ ਰਹੇ ਨੇ ਕਿ ਚੌਦਾਂ ਤਰੀਕ ਨੂੰ ਐਤਵਾਰ ਤੱਕੜੀ ਨਿਸ਼ਾਨ ਤੇ ਮੋਹਰ ਲਾ ਕੇ, ਕਿਉਂਕਿ ਮਸ਼ੀਨਾਂ ਨਹੀਂ ਬੈਲਟ ਪੇਪਰ ਨੇ, ਅਸੀਂ ਤੁਹਾਡੇ ਕੈਂਡੀਡੇਟਾਂ ਨੂੰ ਜਿਤਾਵਾਂਗੇ।
ਕੀ ਇਹਨਾਂ ਇਲੈਕਸ਼ਨਾਂ ਨੂੰ ਸੈਮੀ ਫਾਈਨਲ ਮੰਨਿਆ ਜਾ ਸਕਦਾ?
ਬਿਲਕੁਲ ਮੰਨਿਆ ਜਾ ਸਕਦਾ, ਪਰ ਦੂਜੀ ਗੱਲ ਇਹ ਆ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਨਾ ਕਿਸੇ ਨੂੰ ਬਹੁਤੇ ਖੁਸ਼ ਹੋਣ ਦੀ ਲੋੜ ਆ ਜਿਹੜੇ ਕਾਗਜ਼ ਕਟਾ ਕੇ ਤੇ ਸੰਮਤੀ ਤੇ ਕਬਜ਼ਾ ਕਰਨ ਕੀਤਾ ਜਾਂ ਕਰਨਗੇ, ਤੇ ਨਾ ਸਾਡੇ ਵਰਕਰਾਂ ਨੂੰ ਘਬਰਾਉਣ ਦੀ ਲੋੜ ਆ। ਇਹਨਾਂ ਨੇ ਠੀਕ ਸਾਡਾ ਗ੍ਰਾਫ ਉੱਪਰ ਆਉਣਾ ਆ, ਪਰ ਕੋਈ ਸਤਾਈ ਦੀ ਵਿਧਾਨ ਸਭਾ ਚੋਣਾਂ 'ਚ ਪੰਜਾਬ ਦੀਆਂ ਦੇ ਵਿੱਚ ਕੋਈ ਕਿਸੇ ਸਰਕਾਰ ਦੀ ਕੋਈ ਨੀਂਹ ਨਹੀਂ ਰੱਖਣੀ।
ਕਿ ਉਦੋਂ ਚੋਣ ਮੈਨੀਫੈਸਟੋ ਸਾਡਾ ਹੋਰ ਹੋਣਾ, ਇਹਨਾਂ ਇਲੈਕਸ਼ਨਾਂ 'ਚ ਚੋਣ ਮੈਨੀਫੈਸਟੋ ਨਹੀਂ। ਤੇ ਇਸ ਕਰਕੇ ਉਦੋਂ ਇਹ ਗੱਲ ਹੋਣੀ ਆ, ਸਰਕਾਰ ਬਣਨੀ ਇਸ ਕਰਕੇ ਕਿ ਦੂਜੀਆਂ ਪਾਰਟੀਆਂ ਨੇ ਚੋਣ ਮੈਨੀਫੈਸਟੋ ਜਿਹੜੇ ਦਿੱਤੇ, ਉਹ ਗੱਲ ਨੰਗੀ ਹੋ ਗਈ ਕਿ ਉਹ ਪੂਰੇ ਨਹੀਂ ਕੀਤੇ। ਮੈਂ ਗੱਲ ਲੰਮੀ ਨਹੀਂ ਕਰਨੀ। ਤੇ ਸਾਡੇ ਬਾਦਲ ਸਾਹਿਬ ਚੋਣ ਮੈਨੀਫੈਸਟੋ ਦਿੰਦੇ ਰਹੇ ਤੇ ਉਹ ਪੂਰੇ ਹੁੰਦੇ ਰਹੇ, ਤੇ ਲੋਕਾਂ ਨੂੰ ਵਿਸ਼ਵਾਸ ਆ ਕਿ ਜਿਹੜੀ ਗੱਲ ਮੂੰਹੋਂ ਕਹਿਣੀ ਆ ਬਾਦਲ ਸਾਹਿਬ ਨੇ, ਪੂਰੀ ਹੋਣੀ ਆ। ਇੱਕ ਗੱਲ ਮੈਂ ਕਰਨਾ ਕਿ ਜਦੋਂ ਝਬਾਲ ਮੀਟਿੰਗ ਹੋਈ ਹੈ ਤਰਨਤਾਰਨ, ਇੱਕ ਚੋਣ ਮੈਨੀਫੈਸਟੋ ਦਾ ਹਿੱਸਾ ਦਿੱਤਾ, ਐਲਾਨ ਕੀਤਾ ਕਿ ਜਿੱਦਾਂ ਬਾਦਲ ਸਾਹਿਬ ਵੱਡਿਆਂ ਨੇ ਇਹ ਗੱਲ ਕਹੀ ਸੀ ਕਿ ਕਿਸਾਨ ਦਾ ਟਰੈਕਟਰ ਜਿਹੜਾ ਉਹ ਗੱਡਾ ਆ, ਉਹਨੂੰ ਕੋਈ ਟੈਕਸ ਨਹੀਂ ਲੱਗੇਗਾ, ਜਿੱਥੇ ਮਰਜ਼ੀ ਲਈ ਫਿਰੋ। ਇੱਦਾਂ ਉਹਨਾਂ ਕਿਹੜਾ ਦੋ ਪਹੀਆ ਵਹੀਕਲ ਆ, ਜਿਹੜੇ ਸਕੂਟਰ ਨੇ, ਐਕਟਿਵਾ ਨੇ, ਸਰਕਾਰ ਬਣਾ ਦਿਓ ਸਤਾਈ 'ਚ, ਇਹਨੂੰ ਕੋਈ ਟੈਕਸ ਨਹੀਂ ਲੱਗੇਗਾ। ਸਿਰਫ ਇੱਕ ਗੱਲ ਹਾਲੇ ਕਹੀ ਆ। ਤੇ ਜਦੋਂ ਫਿਰ ਇੱਦਾਂ ਦੇ ਚੋਣ ਮੈਨੀਫੈਸਟੋ ਲੋਕਾਂ ਦੇ ਹਿੱਤ ਦੇ ਆਉਣੇ ਨੇ, ਫਿਰ ਸਰਕਾਰ ਸਾਡੀ ਬਣਨੀ ਹੈ। ਇਹ ਚੋਣਾਂ ਵੀ ਜਿਹੜੀਆਂ ਨੇ, ਇਹ ਸਾਨੂੰ ਮਜ਼ਬੂਤੀ ਦੇਣਗੀਆਂ। ਪਰ ਇਹਦੇ ਵਿੱਚ ਇਹ ਨਹੀਂ ਵੀ ਜੇ ਕਾਗਜ਼ ਕਟਾ ਕੇ ਇਹਨੇ ਸੰਮਤੀ ਬਣਾ ਲੈਣੀ ਆ ਤੇ ਉਹਦੀ ਸਰਕਾਰ ਬਣਨੀ ਆ। ਜੇ ਕਾਂਗਰਸ ਨੇ ਕਟਾਏ, ਸੰਮਤੀਆਂ ਦੇ ਕਬਜ਼ੇ ਕੀਤੇ, ਸਰਪੰਚਾਂ ਦੇ ਕਟਾਏ, ਉਹਨਾਂ ਲੋਕਾਂ ਲਾਂਭੇ ਕਰਕੇ ਝਾੜੂ ਵਾਲੇ ਲੈਣ ਦੇ। ਹੁਣ ਝਾੜੂ ਵਾਲੇ ਵੀ ਇਹਨਾਂ ਲੀਹਾਂ ਤੇ ਤੁਰੇ ਨੇ, ਇਹਨਾਂ ਨੂੰ ਲਾਂਭੇ ਕਰਕੇ ਲੋਕਾਂ ਅਕਾਲੀ ਦਲ ਨੂੰ ਲੈ ਆਉਣਾ। ਸੋ ਇਸ ਕਰਕੇ ਜਿੱਤਾਂਗੇ ਸੀਟਾਂ ਅਸੀਂ ਸੰਮਤੀ ਦੀਆਂ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਬਣਨਗੀਆਂ ਵੀ ਸੰਮਤੀਆਂ ਸਾਡੀਆਂ। ਤੇ ਉੱਦਾਂ ਬਹੁਤੇ ਉਹਨਾਂ ਕਾਗਜ਼ ਕਟਾ ਤੇ ਬਹੁ ਗਿਣਤੀ ਕੋ ਲੈ ਗਏ ਨੇ ਆਪਣੇ 'ਚ, ਔਰ ਉਹ ਉਹਨਾਂ ਨੂੰ ਭੁਲੇਖਾ ਆ। ਚੋਣ ਹੋਣੀ ਚਾਹੀਦੀ ਆ, ਚੋਣ ਹੋਏਗੀ, ਪਤਾ ਲੱਗਦਾ ਕਿੰਨੀਆਂ ਵੋਟਾਂ ਪਈਆਂ ਨੇ, ਲੋਕ ਕਿੰਨੇ ਸਾਡੇ ਨਾਲ ਨਹੀਂ ਗਏ, ਕਿਸ ਨੂੰ ਮਨਾਵਾਂਗੇ, ਕਿਸ ਦਾ ਕੰਮ ਕਰਾਂਗੇ। ਤੇ ਜਦੋਂ ਹੁਣ ਕਾਗਜ਼ ਕਟਾ ਕੇ ਹੀ ਉਹ ਲੜੀ ਗਏ ਕਈ ਥਾਵਾਂ ਤੇ, ਤੇ ਉਹਨੂੰ ਕੀ ਪਤਾ ਲੱਗਣਾ ਖਿਲਾਫ ਕਿਹੜਾ, ਇਹਦੇ ਹੱਕ 'ਚ ਗੱਲ ਨਹੀਂ ਜਾਣੀ।
ਸੋ ਪ੍ਰਧਾਨ ਜੀ, ਲਾਸਟ ਸਵਾਲ ਹੈਗਾ, ਸੰਖੇਪ 'ਚ ਦੱਸ ਦਿਓ ਕਿ ਜਿਵੇਂ ਤਰਨਤਾਰਨ ਤੋਂ ਬਾਅਦ ਮੰਨ ਲੈਂਦੇ ਹਾਂ ਕਿ ਉਭਾਰ ਆਇਆ, ਜਿਵੇਂ ਅਕਾਲੀ ਭਾਜਪਾ ਦਾ ਗੱਠਜੋੜ ਆਉਣ ਵਾਲੇ ਸਮੇਂ 'ਚ ਸਪੋਜ਼ ਕਰ ਲਓ ਕਿਸੇ ਸੂਰਤ ਦੇ ਵਿੱਚ ਨਹੀਂ ਹੁੰਦਾ, ਕੀ ਇੰਡੀਪੈਂਡੈਂਟ ਜਿੱਦਾਂ ਦਾਗੀਆਂ ਤੇ ਬਾਗੀਆਂ ਦੇ ਵਿੱਚ ਅਕਾਲੀ ਦਲ ਵੰਡਿਆ ਹੋਇਆ, ਸਫਲਤਾ ਮਿਲਦੀ ਨਜ਼ਰ ਆਉਂਦੀ?
ਹਾਂ, ਵੇਖੋ, ਜਿਹੜੇ ਦਾਗੀ ਨੇ ਨਾ, ਬਾਰਾਂ ਬੰਦੇ ਨੇ ਤੇ ਉਹਦਾ ਪ੍ਰਧਾਨ ਬਣ ਗਿਆ ਹਰਪ੍ਰੀਤ। ਤੇ ਹੁਣ ਵੇਖਿਆ ਪਾਰਟੀ ਲੱਭੀ ਨਹੀਂ ਕਿਤੇ, ਹੜ੍ਹਾਂ 'ਚ ਨਹੀਂ ਲੱਭੇ ਕਿਤੇ, ਜ਼ਮੀਨ ਅਕਵਾਇਰ ਹੋਣ ਗਈ ਉਦੋਂ ਨਹੀਂ ਲੱਭੇ, ਕਿ ਤਰਨ ਤਾਰਨ ਨਹੀਂ ਲੱਭੇ। ਜੇ ਉਹਨਾਂ ਦੇ ਵਿੱਚ ਕੋਈ ਗੱਲ ਹੋਏ ਪੋਲੀਟੀਕਲ, ਜਿਹੜੇ ਬਾਗੀ ਗਏ ਨੇ, ਫਿਰ ਉੱਥੇ ਬੰਦਾ ਖਿਲਾਰਦੇ, ਫਿਰ ਲੋਕਾਂ 'ਚ ਆਉਂਦੇ, ਉਹਨਾਂ ਦਾ ਕੋਈ ਸਾਡੇ ਤੇ ਬਹੁਤਾ ਅਸਰ ਨਹੀਂਗਾ। ਰਹਿ ਗਈ ਗੱਲ ਸਮਝੌਤੇ ਦੀ, ਨਹੀਂ ਹੋਏਗਾ, ਵੱਖੋ ਵੱਖ ਚੋਣਾਂ ਲੜਾਂਗੇ। ਜੇ ਹੁੰਦਾ ਲੱਭੇਗਾ ਤਾਂ ਪ੍ਰਧਾਨ ਜੀ ਨੇ ਜੋ ਕਰਨਾ ਫੈਸਲਾ, ਅਸੀਂ ਉੱਤੇ ਟਾਲਿਆ, ਸੀਟਾਂ ਜਿੱਤਾਂਗੇ, ਸਰਕਾਰ ਬਣਾਵਾਂਗੇ।
ਲੱਗਦਾ ਨਹੀਂ ਗੱਠਜੋੜ ਨਹੀਂ ਹੁੰਦਾ ਨੁਕਸਾਨ ਹੋਵੇਗਾ?
ਉਹਨੇ ਨੁਕਸਾਨ ਕਾਹਦਾ? ਅਕਾਲੀ ਦਲ ਤੇ ਛਾਲਾਂ ਮਾਰਦਾ ਤਾਂ ਨੂੰ ਆਉਣ ਡਿਆ। ਹੁਣ ਉੱਥੇ ਨਹੀਂ ਤਰਨਤਾਰਨ ਨਹੀਂ ਚੋਣ ਲੜੀ ਆ ਸਰਕਾਰ ਦੇ ਵਿਰੁੱਧ ਆ, ਜਿੱਥੇ ਮੇਰਾ ਜ਼ੋਨ ਸੀ ਉੱਥੇ ਉਹਨਾਂ ਬੰਦੇ ਚੱਕੇ, ਪੁਲਿਸ ਨੇ ਪਰਚੇ ਕੀਤੇ ਤੇ ਦੂਜੇ ਨੰਬਰ ਤੇ ਆਏ ਨਾ। ਇੱਕ ਇੱਕ ਮੈਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦਾ, ਜੋ ਪ੍ਰਧਾਨ ਜੀ ਫੈਸਲਾ ਕਰਨਗੇ ਅਸੀਂ ਉੱਤੇ ਟਾਲੇ।
ਇਕੱਠ ਬੜਾ ਪ੍ਰਭਾਵਸ਼ਾਲੀ ਜੁੜਿਆ ਹੋਇਆ ਵਾ। ਕਈ ਵਾਰੀ ਇੱਦਾਂ ਹੁੰਦਾ ਕਿ ਫਸਲ ਜਿਹੜੀ ਬੜੀ ਭਾਰੀ ਹੁੰਦੀ ਆ ਤੇ ਝਾੜ ਘੱਟ ਨਿਕਲਦਾ ਵਾ, ਤੇ ਇਲਾਕੇ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਲੱਗਦਾ?
ਗੱਲ ਇਹ ਆ ਜੀ,
ਗੁਰਾਇਆ ਸਾਹਿਬ, ਇਹ ਇਕੱਠ ਜਿਹੜਾ ਨਾ, ਇਹ ਮੇਰੇ ਆਪਣੇ ਨਗਰ ਦਾ ਇਕੱਠ ਹੈ। ਇਹ ਮੇਰੇ ਆਪਣੇ ਨਗਰ ਦਾ ਇਕੱਠ ਹੈ। ਅੱਜ ਮੈਂ ਆਪਣੇ ਪਿੰਡ ਦੀ ਮੀਟਿੰਗ ਕਰਾ ਰਿਹਾ, ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਪਿੰਡ ਵਿੱਚ ਮੀਟਿੰਗ ਕਰਾਵਾਂ। ਆ ਪਿਛਲੇ ਦਿਨ ਵਿਰੋਧੀਆਂ ਨੇ ਆ ਕੇ ਮੇਰੇ ਪਿੰਡ 'ਚ ਮੀਟਿੰਗ ਕੀਤੀ ਆ ਔਰ ਚਾਲੀ ਪੰਜਾਹ, ਚਲੋ ਹਰ ਪਿੰਡ ਵਿੱਚ ਮਾੜੀ ਮੋਟੀ ਮੁਖਾਲਫਤ ਹੁੰਦੀ ਆ। ਇਸ ਕਰਕੇ ਅੱਜ ਪਿੰਡ ਵਾਲਿਆਂ ਨੇ ਮੈਨੂੰ ਮਜਬੂਰ ਕੀਤਾ ਕਿ ਭਾਈ ਸਾਹਿਬ, ਸਰਪੰਚ ਸਾਹਿਬ, ਪਿੰਡ ਵਿੱਚ ਮੀਟਿੰਗ ਕਰੋ, ਤੇ ਇਸ ਕਰਕੇ ਮੈਨੂੰ ਇਹ ਮੀਟਿੰਗ ਕਰਨੀ ਪਈ ਆ ਆਪਣੇ ਪਿੰਡ 'ਚ। ਔਰ ਤੁਸੀਂ ਇਕੱਠ ਵੇਖ ਲਿਆ, ਇਹ ਭਟੋਏ ਨਗਰ ਦਾ ਹੀ ਇਕੱਠ ਹੈ ਸਾਰਾ। ਇਹ ਫਸਲ ਦੀ ਤੁਸੀਂ ਗੱਲ ਕੀਤੀ ਆ ਵੀ ਮੈਨੂੰ ਲੋਕਾਂ ਨੇ ਦੋ ਤਰੀਕ ਨੂੰ ਕੈਨੇਡਾ ਤੋਂ ਸੱਦ ਕੇ ਪਿੰਡ ਦੇ ਲੋਕਾਂ ਸਰਪੰਚ ਬਣਾਇਆ ਸੀ, ਮੇਰੇ ਸਿਰ ਤੇ ਸਰਪੰਚੀ ਦਾ ਤਾਜ ਬਖਸ਼ਿਆ, ਤੇ ਮੈਨੂੰ ਆਪਣੇ ਪਿੰਡ ਤੇ ਪੂਰਾ ਮਾਣ ਹੈ ਕਿ ਜੇਕਰ ਮੇਰੇ ਪਿੰਡ ਵਿੱਚ ਸੱਤਰ ਪਰਸੈਂਟ ਵੋਟਾਂ ਪੋਲ ਹੁੰਦੀਆਂ ਤੇ ਜਿਹਦੇ ਵਿੱਚੋਂ ਪੈਂਹਠ ਪਰਸੈਂਟ ਵੋਟਾਂ ਜਿਹੜੀਆਂ ਉਹ ਮੈਨੂੰ ਮਿਲਣਗੀਆਂ। ਇਸ ਕਰਕੇ ਮੇਰੇ ਪਿੰਡ ਚੋਂ ਤੇ ਜਿਹੜਾ ਮੈਨੂੰ ਸਾਥ ਮਿਲ ਰਿਹਾ, ਮਿਲ ਹੀ ਰਿਹਾ। ਮੈਨੂੰ ਗੁਰਾਇਆ ਸਾਹਿਬ, ਇਲਾਕੇ ਦੇ ਜਿਹੜੇ ਮੇਰੇ ਜ਼ੋਨ ਦੇ ਲੋਕ ਨੇ, ਉਹ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਮੈਨੂੰ ਵੋਟ ਕਰ ਰਹੇ ਆ, ਕਿਉਂਕਿ ਮੇਰਾ ਕਿਸੇ ਪਾਰਟੀ ਦੇ ਬੰਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਮੈਨੂੰ ਕਾਂਗਰਸੀ ਵੀ ਵੋਟ ਕਰਨਗੇ, ਮੈਨੂੰ ਬੀਜੇਪੀ ਵਾਲੇ ਵੀ ਵੋਟ ਕਰਨਗੇ, ਮੈਨੂੰ ਅਕਾਲੀਆਂ ਅਕਾਲੀ ਦਲ ਵੀ ਵੋਟ ਕਰੇਗਾ, ਮੈਨੂੰ ਝਾੜੂ ਵਾਲੇ ਵੀ ਵੋਟ ਕਰਨਗੇ, ਕਿਉਂਕਿ ਮੈਂ ਕੁਦਰਤ ਨੇ ਜੋ ਮੇਰੇ ਵਿੱਚ ਇੱਕ ਚੰਗੇ ਗੁਣ ਪਾਏ ਆ, ਉਹਦਾ ਮੈਨੂੰ ਫਲ ਮਿਲਣਾ। ਮੈਂ ਕਦੀ ਕਿਸੇ ਬੰਦੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਨਾ ਮੈਂ ਕਦੀ ਕਿਸੇ ਬੰਦੇ ਨੂੰ, ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ ਰਾਤ ਮੇਰੇ ਕੋਲ ਬਾਰਾਂ ਵਜੇ ਕਿਉਂ ਨਾ ਆਵੇ, ਮੈਂ ਹਰ ਇੱਕ ਦੇ ਨਾਲ ਖੜਨ ਵਾਲਾ ਇਨਸਾਨ ਆ, ਹਰ ਇੱਕ ਦੀ ਮਦਦ ਕਰਨ ਵਾਲਾ ਇਨਸਾਨ ਆ। ਕਿਉਂਕਿ ਇਹ ਜਿਹੜੀ ਚੋਣ ਹੈ, ਜਿੰਨੀਆਂ ਮਰਜ਼ੀ ਪਾਰਟੀਆਂ, ਕਾਂਗਰਸ ਵਾਲੇ, ਝਾੜੂ ਵਾਲੇ, ਬੀਜੇਪੀ ਵਾਲੇ, ਜਿੰਨਾ ਮਰਜ਼ੀ ਇਹ ਆਪਣੇ ਕਰਨ ਭਈ ਸਾਡੀ ਜਿੱਤ ਹੈ, ਸਾਡਾ ਇਲਾਕਾ, ਪਰ ਮੈਨੂੰ ਵਿਸ਼ਵਾਸ ਹੈ ਕਿ ਜਿਹੜੇ ਲੋਕ ਨੇ ਇਹ ਇਲਾਕੇ ਦੇ, ਉਹ ਦਾਸ ਨੂੰ ਇੱਕ ਚੰਗਾ ਸਮਾਜ ਸੇਵਕ ਹੋਣ ਦੇ ਨਾਤੇ ਮੈਨੂੰ ਲੋਕ ਵੋਟਾਂ ਪਾਉਣਗੇ ਔਰ ਮੈਨੂੰ ਸਾਰੀਆਂ ਹੀ ਪਾਰਟੀਆਂ ਦੀਆਂ ਵੋਟਾਂ ਜਿਹੜੀਆਂ ਉਹ ਪੈਣਗੀਆਂ, ਔਰ ਮੈਂ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗਾ। ਮੈਨੂੰ ਲੱਗਦਾ ਕਿ ਪ੍ਰਮਾਤਮਾ ਚੌਦਾਂ ਤਰੀਕ ਨੂੰ, ਸਤਾਰਾਂ ਤਰੀਕ ਨੂੰ ਜਿਹੜੀ ਆ ਮੈਂ ਸੀਟ ਜਿਹੜੀ ਆ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗਾ, ਔਰ ਪਾਰਟੀ ਨਹੀਂ, ਇਲਾਕੇ ਦੀ ਝੋਲੀ 'ਚ ਪਾਵਾਂਗਾ, ਜਿਹੜੇ ਇਲਾਕੇ ਨੇ ਮੈਨੂੰ ਵੋਟਾਂ ਪਾਉਣੀਆਂ, ਕਿਉਂਕਿ ਮੇਰਾ ਸਤਿਕਾਰ ਸਾਰਾ ਇਲਾਕਾ ਕਰਦਾ। ਇਹ ਇਲਾਕਾ ਮੇਰਾ ਪਰਿਵਾਰ ਹੈ। ਇਹ ਪਾਰਟੀਬਾਜ਼ੀ ਕੋਈ ਨਹੀਂ ਇੱਥੇ ਹੋਣੀ। ਇਹ ਸਿਰਫ ਮੇਰੇ ਮੂੰਹ ਨੂੰ, ਮੇਰੇ ਕੰਮਾਂ ਕਾਰਾਂ ਨੂੰ ਜਿਹੜੀ ਹੈ ਉਹ ਇਲਾਕੇ 'ਚੋਂ ਵੋਟ ਮਿਲਣੀ ਹੈ। ਇਸ ਕਰਕੇ ਪਰਮਾਤਮਾ ਕਰੇ ਸਤਾਰਾਂ ਤਰੀਕ ਨੂੰ ਤੁਸੀਂ ਰਿਜ਼ਲਟ ਵੇਖ ਕੇ ਹੈਰਾਨ ਹੋਵੋਗੇ ਵੀ ਇਹ ਕਿਹੜੇ ਇਲਾਕੇ ਦੇ ਵਿੱਚੋਂ ਅਕਾਲੀ ਦਲ ਦਾ ਕੈਂਡੀਡੇਟ ਜਿਹੜਾ ਉਹ ਸੀਟ ਜਿੱਤ ਗਿਆ।